ਤਖਤ ਸ਼੍ਰੀ ਹਜੂਰ ਸਾਹਿਬ ਅਬਚਲ ਨਗਰ ਵਿਖੇ ਇੱਕ ਮੀਟਿੰਗ ਹੋਈ, ਜਿਸ ਦੇ ਵਿੱਚ ਪੰਜ ਪਿਆਰੇ ਸਾਹਿਬਾਨ ਬੈਠੇ ਸੀਗੇ, ਜਿਨ੍ਹਾਂ ਨੇ ਇੱਕ ਫੈਸਲਾ ਲਿਆ ਹੈ, ਇੱਕ ਗੁਰਮਤਾ ਪਾਸ ਕੀਤਾ ਗਿਆ ਹੈ, ਜਿੱਥੇ ਜੇਕਰ ਕਿਸੇ ਦੇ ਆਨੰਦ ਕਾਰਜ ਹੁੰਦੇ ਆ ਤਾਂ ਗੁਰੂ ਘਰ ਦੇ ਵਿੱਚ ਲਹਿੰਗਾ ਪਾਉਣ ਤੇ ਪਾਬੰਦੀ ਲਗਾ ਦਿੱਤੀ ਗਈ ਆ। ਦੂਜੇ ਪਾਸੇ ਜੇਕਰ ਗੱਲ ਕਰ ਲਈਏ ਤਾਂ ਜਿਹੜੇ ਵਿਆਹ ਵਾਲੇ ਕਾਰਡ ਛਪਦੇ ਨੇ, ਗੁਰਸਿੱਖ ਪਰਿਵਾਰ ਆ, ਨਾਮ ਦੇ ਪਿੱਛੇ ਸਿੰਘ ਅਤੇ ਕੌਰ ਲੱਗਣਾ ਲਾਜ਼ਮੀ ਹੈਗਾ ਆ। ਸੋ ਕਈ ਫੈਸਲੇ ਜਿਹੜੇ ਨੇ ਅੱਜ ਸ਼੍ਰੀ ਹਜੂਰ ਸਾਹਿਬ ਵਿਖੇ ਲਿੱਤੇ ਗਏ ਨੇ। ਉੱਥੇ ਗੱਲ ਕਰ ਲਈਏ, ਮਾਰਕੀਟ ਦੇ ਵਿੱਚ ਪਹੁੰਚੇ ਆ, ਅੰਮ੍ਰਿਤਸਰ ਸ਼ਿਮਲਾ ਮਾਰਕੀਟ ਦੇ ਵਿੱਚ ਪਹੁੰਚੇ ਆ, ਜਿੱਥੇ ਲਹਿੰਗਿਆਂ ਦਾ ਕਾਰੋਬਾਰ ਹੁੰਦਾ ਆ। ਸੋ ਗੱਲਬਾਤ ਕਰਾਂਗੇ ਦੁਕਾਨਦਾਰਾਂ ਨਾਲ ਕਿ ਕਿੰਨਾ ਕੁ ਆਉਣ ਵਾਲੇ ਸਮੇਂ ਦੇ ਵਿੱਚ ਇਸ ਕਾਰੋਬਾਰ ਦੇ ਉੱਪਰ ਫਰਕ ਪਏਗਾ, ਕਿਉਂਕਿ ਲਹਿੰਗੇ ਜਿਹੜੇ ਨੇ ਉਹ ਬੈਨ ਕਰ ਦਿੱਤੇ ਗਏ ਨੇ। ਹੁਣ ਦੁਕਾਨਦਾਰਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨਾ ਕੁ ਜਿਹੜਾ ਫਰਕ ਹੈ ਉਹ ਤੁਹਾਡੇ ਕਾਰੋਬਾਰੀ ਤੇ ਪਏਗਾ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਜਿੱਥੇ ਮਾਰਕੀਟ ਦੇ ਵਿੱਚ ਮੌਜੂਦ ਹੈਗੇ ਆ। ਲਹਿੰਗਿਆਂ ਦਾ ਕਾਰੋਬਾਰ ਜਿਹੜਾ ਆ ਉਹ ਪੰਜਾਬ ਦੇ ਵਿੱਚ ਗੱਲ ਕਰ ਲਈਏ ਤਾਂ ਕਾਫੀ ਜੋਰਾਂ ਸ਼ੋਰਾਂ ਨਾਲ ਚੱਲਦਾ ਆ। ਹਰ ਇੱਕ ਪੰਜਾਬ ਦੀ ਧੀ ਨੂੰ ਸ਼ੌਂਕ ਹੁੰਦਾ ਆ ਕਿ ਅਸੀਂ ਆਪਣੇ ਵਿਆਹ ਤੇ ਸੋਹਣੇ ਸੋਹਣੇ ਲਹਿੰਗਾ ਚੋਲੀ ਪਾਈਏ। ਅਕਸਰ ਜੇਕਰ ਦੇਖਿਆ ਜਾਵੇ ਤਾਂ ਜ਼ਿਆਦਾਤਰ ਗੁਰੂ ਘਰ ਦੇ ਵਿੱਚ ਲਾਵਾਂ ਵੀ ਲਹਿੰਗਿਆਂ ਦੇ ਨਾਲ ਲਿੱਤੀ ਜਾਂਦੀਆਂ। ਐਸਜੀਪੀਸੀ ਵੱਲੋਂ ਪਹਿਲਾਂ ਇੱਕ ਫੈਸਲਾ ਲਿੱਤਾ ਗਿਆ ਸੀਗਾ ਕਿ ਜਿਹੜੇ ਆਨੰਦ ਕਾਰਜ ਨੇ ਉਹ ਬਾਰਾਂ ਵਜੇ ਤੋਂ ਪਹਿਲਾਂ ਕੀਤੇ ਜਾਣ। ਉਸ ਤੋਂ ਬਾਅਦ ਇੱਕ ਫੈਸਲਾ ਹੋਰ ਲਿੱਤਾ ਗਿਆ ਸੀਗਾ ਕਿ ਡੈਸਟੀਨੇਸ਼ਨ ਜਿਹੜੀ ਮੈਰਿਜ ਆ ਉਹ ਬੈਨ ਕੀਤੀ ਗਈ ਸੀਗੀ। ਗੁਰੂ ਮਹਾਰਾਜ ਨੂੰ ਜਿਵੇਂ ਪੈਲਸਾਂ ਦੇ ਵਿੱਚ ਲੈ ਕੇ ਜਾਂਦੇ ਸੀ ਮਹਾਰਾਜ ਦਾ ਪ੍ਰਕਾਸ਼, ਉਹ ਤੇ ਬੈਨ ਲਗਾ ਦਿੱਤਾ ਗਿਆ ਸੀਗਾ ਕਿ ਡੈਸਟੀਨੇਸ਼ਨ ਜਿਹੜੀ ਮੈਰਿਜ ਆ ਉਹ ਨਹੀਂ ਹੋਵੇਗੀ। ਸੋ ਹੁਣ ਸ਼੍ਰੀ ਹਜੂਰ ਸਾਹਿਬ ਵਿਖੇ ਇੱਕ ਫੈਸਲਾ ਲਿੱਤਾ ਗਿਆ ਆ ਕਿ ਜਿਹੜੇ ਆਨੰਦ ਕਾਰਜ ਹੋਣਗੇ ਉੱਥੇ ਲਹਿੰਗਾ ਪਾਣਾ ਬੈਨ ਹੋਏਗਾ। ਸੋ ਇੱਥੇ ਅੱਜ ਕਾਰੋਬਾਰ ਦੇ ਜਿਹੜੇ ਕਰਦੇ ਨੇ ਲਹਿੰਗਿਆਂ ਦਾ, ਭਾਜੀ ਉਹਨਾਂ ਨਾਲ ਗੱਲਬਾਤ ਕਰਦੇ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਾਜੀ ਤੁਹਾਡਾ?
ਸੋਨੂੰ।
ਭਾਜੀ, ਸ਼੍ਰੀ ਅਕਾਲ ਤਖਤ ਸਾਹਿਬ ਅਬਚਲ ਨਗਰ ਤੇ ਇੱਕ ਫੈਸਲਾ ਲਿੱਤਾ ਗਿਆ ਆ ਕਿ ਜਿਹੜੇ ਗੁਰੂ ਘਰ ਦੇ ਵਿੱਚ ਆਨੰਦ ਕਾਰਜ ਹੋਣਗੇ ਉਹਦੇ ਵਿੱਚ ਲਹਿੰਗਾ ਪਾਣਾ ਬੈਨ ਆ। ਸੋ ਕਿੱਦਾਂ ਦੇਖਦੇ ਹੋ ਇਸ ਫੈਸਲੇ ਨੂੰ, ਕੀ ਲੱਗਦਾ ਤੁਹਾਡੇ ਕਾਰੋਬਾਰ ਦੇ ਉੱਪਰ ਕਿੰਨਾ ਕੁ ਫਰਕ ਪਏਗਾ?
ਸਰ, ਨਵਾਂ ਨਵਾਂ ਫਰਕ ਪਏਗਾ, ਬਾਅਦ ਚੋਂ ਬਾਕੀ ਆਪ ਐਜ਼ ਯੂਜੂਅਲ ਹੋ ਜਾਏਗਾ।
ਹੂੰ
ਹਾਂਜੀ, ਬਾਕੀ ਸੂਟ ਵੀ ਤਾਂ ਚੱਲਦੇ ਹੀ ਨੇ।
ਬਿਲਕੁਲ।
ਹਾਂਜੀ।
ਸੋ ਜਿਵੇਂ ਉਹਨਾਂ ਨੇ ਕਿਹਾ ਕਿ ਜਿਹੜੇ ਗੁਰੂ ਮਰਿਆਦਾ ਦੀਆਂ ਰੀਤੀ ਰਿਵਾਜਾਂ ਹੈਗੀਆਂ ਨੇ, ਸਲਵਾਰ ਸੂਟ, ਚੁੰਨੀ, ਜੇਕਰ ਉਹ ਜ਼ਿਆਦਾ ਚੱਲੇ ਤਾਂ ਗੁਰੂ ਮਹਾਰਾਜ ਦੇ ਅੱਗੇ ਸਭ ਤੋਂ ਵਧੀਆ ਉਹੀ ਹੈ।
ਬਿਲਕੁਲ, ਸਭ ਨਾਲੋਂ ਵਧੀਆ ਤੇ ਉਹੀ ਹੈ।
ਹੂੰ
ਲਹਿੰਗੇ ਤੇ ਫੋਰ ਟਾਈਮ ਬੀਇੰਗ ਹੀ ਚੱਲਦੇ ਨੇ, ਸੂਟ ਜ਼ਿਆਦਾ ਸਦਾਬਹਾਰ ਨੇ।
ਬਿਲਕੁਲ।
ਹਾਂਜੀ।
ਸੋ ਕਿੰਨਾ ਕੁ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਰੋਬਾਰ ਜਿਹੜੇ ਨੇ ਉਹ ਠੱਪ ਵੀ ਹੋ ਸਕਦੇ ਆ, ਕਈ ਵਪਾਰੀਆਂ ਨੂੰ ਘਾਟਾ ਵੀ ਪੈ ਸਕਦਾ ਹੈ?
ਨਹੀਂ ਸਰ, ਕੋਈ ਘਾਟਾ ਘੂਟਾ ਨਹੀਂ ਹੈਗਾ। ਸਟਾਰਟਿੰਗ ਦੇ ਹੋਣਾ, ਬਾਅਦ ਚੋਂ ਠੀਕ ਬਿਲਕੁਲ ਨਾਰਮਲ ਹੈ।
ਹੂੰ
ਸੂਟ ਸੂਟ ਜ਼ਿਆਦਾ ਸਦਾਬਹਾਰ ਹੀ ਚੱਲਦੇ ਨੇ, ਲਹਿੰਗੇ ਤੇ ਸਰ ਪੰਦਰਾਂ ਮਹੀਨਾ ਦੋ ਮਹੀਨੇ ਚੱਲਦੇ ਨੇ।
ਹੂੰ ਜਿਹਦੇ ਵਿੱਚ ਦੇਖਿਆ ਜਾਵੇ ਕਿ ਜ਼ਿਆਦਾਤਰ ਪੰਜਾਬ ਦੀਆਂ ਧੀਆਂ ਨੇ, ਉਹਨਾਂ ਨੂੰ ਸ਼ੌਂਕ ਹੁੰਦਾ ਹੈ ਕਿ ਆਪਾਂ ਆਪਣੇ ਵਿਆਹ ਦੇ ਉੱਪਰ ਲਹਿੰਗੇ ਪਾਈਏ, ਸੋਹਣੇ ਸੋਹਣੇ ਲਹਿੰਗਾ ਚੋਲੀਆਂ ਪਾਈਏ, ਜਦੋਂ ਗੁਰੂ ਘਰ ਦੇ ਵਿੱਚ ਜਾਈਏ ਸਭ ਤੋਂ ਅਲੱਗ ਲੱਗੀਏ। ਪਰ ਹੁਣ ਜਿਹੜਾ ਇਹ ਫੈਸਲਾ ਹੈ ਕਿਤੇ ਨਾ ਕਿਤੇ ਬਦਲ ਦਿੱਤਾ ਗਿਆ ਆ, ਗੁਰਮਰਿਆਦਾ ਅਨੁਸਾਰ ਜਿਹੜਾ ਇਹ ਬਦਲ ਦਿੱਤਾ ਗਿਆ ਆ, ਸੂਲ ਸੂਟ ਸਲਵਾਰ ਜਿਹੜੇ ਹੁਣ ਉਹ ਚੱਲਣੇ ਚਾਹੀਦੇ ਨੇ। ਲੱਗਦਾ ਫੈਸਲਾ ਬਿਲਕੁਲ ਸਹੀ ਲਿੱਤਾ ਗਿਆ ਹੈ।
ਹਾਂ, ਬਿਲਕੁਲ ਠੀਕ ਹੈ ਜੀ। ਹਾਂਜੀ।
ਜੀ ਬਿਲਕੁਲ, ਕਿਤੇ ਨਾ ਕਿਤੇ ਦੁਕਾਨਦਾਰਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਇਹ ਫੈਸਲਾ ਆ ਉਹ ਗੁਰਮਤ ਗੁਰਮਤ ਮਰਿਆਦਾ ਅਨੁਸਾਰ ਜਿਹੜਾ ਉਹ ਸਹੀ ਲਿੱਤਾ ਗਿਆ ਆ। ਸੋ ਜਿਹੜੇ ਹੋਰ ਵੀ ਇੱਥੇ ਕਾਰੀਗਰ ਮੌਜੂਦ ਹੈਗੇ ਨੇ, ਜਿਹੜੇ ਲਹਿੰਗਿਆਂ ਦਾ ਕੰਮਕਾਰ ਕਰਦੇ ਨੇ, ਜਿਹੜਾ ਇੱਥੋਂ ਦਾ ਕਾਰੋਬਾਰ ਸਾਰਾ ਸਾਂਭਦੇ ਨੇ, ਉਹਨਾਂ ਨਾਲ ਅਸੀਂ ਜ਼ਰੂਰ ਗੱਲਬਾਤ ਕਰਾਂਗੇ ਕਿ ਜਿਹੜਾ ਇਹ ਫੈਸਲਾ ਲਿੱਤਾ ਗਿਆ ਆ, ਕੀ ਇਹ ਫੈਸਲਾ ਸਹੀ ਹੈ? ਕਿਉਂਕਿ ਦੁਕਾਨਦਾਰਾਂ ਨੇ ਜਿਵੇਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਫੈਸਲਾ ਆ ਪੂਰਨ ਤੌਰ ਤੇ ਸਟਾਰਟਿੰਗ ਦੇ ਵਿੱਚ ਜਿਹੜੀ ਆ ਉਹ ਦਿੱਕਤ ਪਰੇਸ਼ਾਨੀ ਆ ਸਕਦੀ ਆ, ਦੋ ਮਹੀਨੇ ਜਾਂ ਤਿੰਨ ਮਹੀਨੇ ਬਾਅਦ ਜਿਹੜਾ ਇਹ ਐਜ਼ ਯੂਜ਼ੂਅਲ ਹੋ ਜਾਏਗਾ, ਕਿਉਂਕਿ ਹਰ ਇੱਕ ਨੂੰ ਆਦਤ ਹੋ ਜਾਏਗੀ ਜਦੋਂ ਇਹ ਸਮਾਂ ਚੱਲਦਾ ਜਾਏਗਾ। ਕਿਉਂਕਿ ਦੇਖਿਆ ਜਾਵੇ ਤਾਂ ਜਿਹੜੇ ਵਿਆਹ ਦੇ ਸੀਜ਼ਨ ਹੁੰਦੇ ਆ ਉਹ ਤਿੰਨ ਚਾਰ ਮਹੀਨੇ ਨਿਕਲਦੇ ਆ ਤੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਦੁਕਾਨਦਾਰਾਂ ਦੀ ਇਹ ਕਮਾਈ ਹੁੰਦੀ ਆ। ਨਾਲ ਦੇ ਨਾਲ ਹੁਣ ਜੇਕਰ ਗੱਲ ਕਰ ਲਈਏ ਤਾਂ ਸ਼੍ਰੀ ਹਜੂਰ ਸਾਹਿਬ ਵਿਖੇ ਇਹ ਮਤਾ ਪਾਸ ਕੀਤਾ ਗਿਆ। ਸਪੈਸ਼ਲੀ ਕਹਿ ਲਈਏ ਕਿ ਉਸ ਤੋਂ ਪਹਿਲਾਂ ਡੈਸਟੀਨੇਸ਼ਨ ਮੈਰਿਜ ਤੇ ਬੈਨ ਲੱਗਾ ਸੀਗਾ, ਹੁਣ ਇਹ ਲਹਿੰਗੇ ਨੂੰ ਲੈ ਕੇ ਜਿਹੜਾ ਇੱਕ ਮਤਾ ਨਵਾਂ ਪਾਸ ਹੋਇਆ ਵਾ, ਉਹਦੇ ਤੇ ਆਪਾਂ ਹੋਰ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਆਖਰ ਕੰਮਕਾਰ ਤੇ ਕਿੰਨਾ ਫਰਕ ਪਏਗਾ। ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਭਾਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਕੀਮਤੀ ਕਪੂਰ ਜੀ।
ਅੱਛਾ ਭਾਜੀ, ਇੱਕ ਫੈਸਲਾ ਲਿੱਤਾ ਗਿਆ ਸ਼੍ਰੀ ਹਜੂਰ ਸਾਹਿਬ ਤੋਂ ਕਿ ਆਨੰਦ ਕਾਰਜ ਦੇ ਸਮੇਂ ਲਹਿੰਗੇ ਨੂੰ ਬੈਨ ਕਰ ਦਿੱਤਾ ਗਿਆ ਆ। ਉੱਥੋਂ ਦੇ ਜਿਹੜੇ ਪੰਜ ਪਿਆਰੇ ਸੀਗੇ ਉਹਨਾਂ ਦਾ ਕਹਿਣਾ ਆ ਕਿ ਜਿਹੜੇ ਆਨੰਦ ਕਾਰਜ ਹੋਣ ਉਹ ਸਿੰਪਲ ਸੂਟ ਸਲਵਾਰ ਦੇ ਵਿੱਚ ਹੋਣੇ ਚਾਹੀਦੇ।
ਬਿਲਕੁਲ ਠੀਕ ਹੈ ਜੀ।
ਹੂੰ
ਮਤਲਬ ਕਿ ਆਨੰਦ ਕਾਰਜ ਗੁਰੂ ਮਹਾਰਾਜ ਦੇ ਅੱਗੇ ਜਾਣਾ ਹੁੰਦਾ ਨਾ, ਤੇ ਉਹ ਲਹਿੰਗੇ ਦੇ ਨਾਲ ਸਹੀ ਨਹੀਂ ਰਹਿੰਦਾ, ਕਿਉਂਕਿ ਥੋੜ੍ਹਾ ਜਿਹਾ ਸਿੰਪਲਪਨ ਨਹੀਂ ਰਹਿੰਦਾ।
ਬਿਲਕੁਲ। ਹੂੰ ਹੂੰ
ਤੇ ਉਸ ਤੋਂ ਬਾਅਦ ਲਹਿੰਗਾ ਪਾ ਸਕਦੇ ਨੇ ਬੱਚੇ ਆਪਣੀ ਚਾਅ ਦੇ ਨਾਲ।
ਹੂੰ
ਲਹਿੰਗੇ ਜਦੋਂ ਆਨੰਦ ਕਾਰਜ ਹੋਣਾ, ਉਦੋਂ ਸੂਟ ਹੀ ਹੋਣਾ ਚਾਹੀਦਾ।
ਹੂੰ ਸੋ ਸਮਝਦੇ ਹੋ ਕਿ ਫੈਸਲਾ ਜਿਹੜਾ ਬਿਲਕੁਲ ਸਹੀ ਲਿੱਤਾ ਗਿਆ ਹੈ?
ਬਿਲਕੁਲ, ਇਹ ਬਿਲਕੁਲ ਸਹੀ ਹੈ।
ਹੂੰ
ਤੇ ਥੋੜ੍ਹਾ ਜਿਹਾ ਫੈਸਲਾ ਇਹਨਾਂ ਨੂੰ ਦਾਜ ਦੇ ਬਾਰੇ ਵੀ ਲੈਣਾ ਚਾਹੀਦਾ।
ਕੀ ਬਾਤ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਦੇਣਾ ਚਾਹੁੰਦੇ ਹਾਂ ਵੀ ਦਾਜ ਦੂਜ ਘੱਟ ਲਿੱਤਾ ਜਾਵੇ, ਇਸ ਬਾਰੇ ਵੀ ਦਿਓ ਨਾ।
ਹੂੰ
ਜੇ ਆਨੰਦ ਕਾਰਜ ਬਾਰੇ ਤਾਂ ਆਪਾਂ ਸੋਚ ਲਿਆ ਲਹਿੰਗਿਆਂ ਬਾਰੇ, ਤੇ ਇਹਦੇ ਬਾਰੇ ਵੀ ਥੋੜ੍ਹਾ ਵਿਚਾਰ ਕਰੋ ਵੀ ਜਿਹੜੇ ਗਰੀਬਾਂ ਦੀਆਂ ਕੁੜੀਆਂ ਨੇ ਜਾਂ ਗਰੀਬ ਪਰਿਵਾਰਾਂ ਘਰ ਧੀਆਂ ਜੰਮ ਪੈਂਦੀਆਂ, ਉਹਨਾਂ ਨੂੰ ਪਾਲਣਾ ਔਖਾ ਹੁੰਦਾ।
ਬਿਲਕੁਲ। ਬਿਲਕੁਲ, ਇਹੀ ਫੈਸਲਾ ਖਾਸ ਤੌਰ ਤੇ ਲਿੱਤਾ ਗਿਆ।
ਜਿਹੜਾ ਜਿਹੜੇ ਨੋਗੇ ਮੰਗਦੇ ਨੇ, ਉਹ ਉਹਨਾਂ ਕੱਪੜੇ ਦਾ ਹੁੰਦਾ, ਉਹਨਾਂ ਹੀ ਨੋਗੇ ਦਾ ਖਰਚਾ ਹੁੰਦਾ।
ਹੂੰ ਨਹੀਂ, ਖਾਸ ਤੌਰ ਤੇ ਫੈਸਲਾ ਹੀ ਲਿੱਤਾ ਗਿਆ ਕਿ ਜੇਕਰ ਆਪਾਂ ਲਹਿੰਗਿਆਂ ਦਾ ਖਰਚ ਘਟਾ ਕੇ ਸੂਟਾਂ ਵੱਲ ਤੁਰਾਂਗੇ ਤੇ ਉਹਦੇ ਚੋਂ ਖਰਚਾ ਬਚ ਕੇ ਆਪਾਂ ਗਰੀਬ ਦੀ ਮਦਦ ਵੀ ਕਰ ਸਕਦੇ ਹਾਂ।
ਕਿਉਂਕਿ ਲਹਿੰਗਾ ਦੀ ਇੱਕੋ ਵਾਰੀ ਪੈਣਾ ਤੇ ਲੱਖ ਲੱਖ ਡੇਢ ਲੱਖ ਰੁਪਇਆ ਮਜਬੂਰੀ ਨੂੰ ਲਾਉਣਾ ਪੈਂਦਾ, ਤੇ ਉਹ ਸੂਟ ਚਾਰ ਬਣ ਜਾਣਗੇ, ਦਸ ਸਾਲ ਲੰਘ ਜਾਣਗੇ।
ਬਿਲਕੁਲ। ਅੱਛਾ, ਜਦੋਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਦੋਂ ਆਪਾਂ ਲਾਵਾਂ ਲੈਂਦੇ ਆ ਤੇ ਕਈ ਵਾਰ ਪਿੱਛੋਂ ਪਰਿਵਾਰ ਦੇ ਦੋ ਮੈਂਬਰ ਹੁੰਦੇ ਜਿਹੜੇ ਲਹਿੰਗਾ ਹੀ ਸਾਂਭਦੇ ਹੁੰਦੇ ਆ, ਹਨਾ?
ਬਿਲਕੁਲ ਇਸ ਤਰ੍ਹਾਂ ਹੀ ਹੁੰਦਾ।
ਹੂੰ
ਤੇ ਦੂਸਰੀ ਗੱਲ, ਲਹਿੰਗੇ ਦੇ ਵਿੱਚ ਇੱਕ ਹੋਰ ਪ੍ਰੋਬਲਮ ਇਹ ਹੁੰਦੀ ਹੈ ਕਿ ਕਈ ਲੋਕੀ ਕਿਰਾਏ ਤੇ ਲੈ ਕੇ ਟਾਈਮ ਪਾਸ ਕਰਦੇ ਨੇ, ਤੇ ਮਹਾਰਾਜ ਦੀ ਹਜ਼ੂਰੀ 'ਚ ਪੁਰਾਣਾ ਲੱਥਾ ਕੱਪੜਾ ਮਨਜ਼ੂਰ ਨਹੀਂ ਹੁੰਦਾ, ਬਿਲਕੁਲ ਸੁੱਚਾ ਹੋਣਾ ਚਾਹੀਦਾ।
ਬਿਲਕੁਲ ਨਹੀਂ, ਬਿਲਕੁਲ ਜੀ।
ਇਹ ਵੀ ਗਲਤ ਕਰਕੇ ਲਹਿੰਗੇ ਨੂੰ ਥੋੜ੍ਹੀ ਪ੍ਰੋਬਲਮ ਹੈ। ਲਹਿੰਗਾ ਬੰਦ ਹੋਣਾ ਤਾਂ ਠੀਕ ਆ, ਬਾਕੀ ਕੋਈ ਕਰੇ ਨਾ ਕਰੇ ਆਪਣੀ ਮਰਜ਼ੀ,
ਅੱਛਾ, ਜਿਵੇਂ ਦੁਕਾਨਦਾਰਾਂ ਨੂੰ ਕਾਰੋਬਾਰ 'ਚ ਕਿੰਨਾ ਕੁ ਫਰਕ ਪਏਗਾ ਇਹਦੇ ਨਾਲ?
ਕੋਈ ਫਰਕ ਨਹੀਂ ਪੈਣਾ। ਉਹਦੀ ਥਾਂ 'ਤੇ ਸੂਟ ਵਿਕ ਜਾਣਗੇ, ਫਰਕ ਕਾਹਦਾ ਪੈਣਾ?
ਹੂੰ ਠੀਕ ਹੈ, ਠੀਕ,
ਜੇ ਲਹਿੰਗਾ ਨਹੀਂ ਵਿਕੇਗਾ ਤਾਂ ਸੂਟ ਵਿਕੇਗਾ।
ਬਿਲਕੁਲ ਬਿਲਕੁਲ। ਤਾਂ ਬਿਲਕੁਲ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜਿੱਥੇ ਖਾਸ ਫਰਕ ਨਹੀਂ ਪੈਣ ਵਾਲਾ, ਕਿਉਂਕਿ ਜਿੱਥੇ ਲਹਿੰਗੇ ਨਹੀਂ ਵਿਕਣਗੇ ਉੱਥੇ ਸੂਟ ਸਲਵਾਰ ਜਿਹੜੇ ਆ ਉਹ ਵਿਕਣੇ ਸ਼ੁਰੂ ਹੋ ਜਾਣਗੇ। ਸੋ ਵਧੀਆ ਫੈਸਲਾ ਲਿੱਤਾ ਗਿਆ ਆ। ਤਖਤ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਤੋਂ ਇਹ ਫੈਸਲਾ ਪੰਜ ਪਿਆਰਿਆਂ ਦੀ ਅਗਵਾਈ ਹੇਠ ਲਿੱਤਾ ਗਿਆ ਸੀਗਾ, ਜਿੱਥੇ ਅੱਜ ਇਹ ਵੀ ਗੱਲ ਆਖੀ ਗਈ ਹੈ ਕਿ ਜਿਹੜੇ ਵਿਆਹ ਦੇ ਕਾਰਡ ਛਪਣਗੇ, ਗੁਰਸਿੱਖ ਪਰਿਵਾਰ ਜਿਹੜੇ ਹੋਣਗੇ ਉਹਨਾਂ ਦੇ ਨਾਮ ਦੇ ਅੱਗੇ ਸਿੰਘ ਅਤੇ ਕੌਰ ਲੱਗਣਾ ਉਹ ਲਾਜ਼ਮੀ ਹੈਗਾ ਆ। ਸੋ ਹੋਰ ਦੁਕਾਨਦਾਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਜਿਹੜਾ ਫੈਸਲਾ ਆ ਪੰਜ ਪਿਆਰੇ ਦੀ ਅਗਵਾਈ ਹੇਠ ਲਿੱਤਾ ਗਿਆ ਆ, ਜਿੱਥੇ ਐਸਜੀਪੀਸੀ ਦੇ ਮੈਂਬਰਾਂ ਦੇ ਵੀ ਕਹਿਣਾ ਆ ਕਿ ਇਹ ਜਿਹੜਾ ਫੈਸਲਾ ਆ ਪੂਰਨ ਤੌਰ ਤੇ ਸਹੀ ਹੈਗਾ ਆ। ਦੁਕਾਨਦਾਰਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਜਿਹੜਾ ਇਹ ਫੈਸਲਾ ਬਿਲਕੁਲ ਸਹੀ ਲਿੱਤਾ ਗਿਆ ਆ, ਜਿੱਥੇ ਲਹਿੰਗੇ ਵਿਕਦੇ ਸੀਗੇ ਹੁਣ ਉਹ ਸੂਟ ਵਿਕਣੇ ਸ਼ੁਰੂ ਹੋ ਜਾਣਗੇ। ਗੁਰੂ ਮਹਾਰਾਜ ਦੀ ਹਜ਼ੂਰੀ ਦੀ ਜੇਕਰ ਗੱਲ ਕਰ ਲਈਏ ਤਾਂ ਲਹਿੰਗਾ ਹਰ ਕੋਈ ਪਾ ਕੇ ਜਾਂਦਾ ਸੀ। ਹਰ ਇੱਕ Punjab ਦੀ ਧੀ ਨੂੰ ਸ਼ੌਂਕ ਹੁੰਦਾ ਹੈ ਕਿ ਆਪਾਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੁਝ ਅਲੱਗ ਲੱਗੀਏ। ਸੋ ਹੁਣ ਉਹ ਸੂਟ ਸਲਵਾਰ ਦਾ ਜਿਹੜਾ ਪੁਰਾਣਾ ਰਿਵਾਜ ਸੀਗਾ, ਉਹਦੇ ਨਾਲ ਦੁਬਾਰਾ ਹੁਣ ਸ਼ਾਇਦ Punjab ਕਹਿ ਲਈਏ ਕਿ ਹੋਰ ਵੀ ਸਟੇਟਾਂ ਦੇ ਵਿੱਚ ਇੱਦਾਂ ਦੇਖਣ ਨੂੰ ਮਿਲੇਗਾ, ਜਿੱਥੇ ਸੋਹਣੇ ਸੂਟ ਸਲਵਾਰ ਅਤੇ ਸਿਰ ਤੇ ਚੁੰਨੀ ਦੇਖਣ ਨੂੰ ਮਿਲੇਗੀ। ਇੱਕ ਇਤਰਾਜ਼ ਇਹ ਵੀ ਜਤਾਇਆ ਗਿਆ ਕਿ ਕਈ ਵਾਰ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਆਪਾਂ ਲਾਵਾਂ ਲੈਣ ਜਾਂਦੇ ਹਾਂ ਤਾਂ ਉੱਥੇ ਸਿਰ ਤੇ ਜਿਹੜੀ ਅਲੱਗ ਤੋਂ ਇੱਕ ਫੁਲਕਾਰੀ ਲੈ ਕੇ ਜਾਂਦੇ ਹਾਂ, ਸੋ ਉਸ ਤੇ ਵੀ ਪਾਬੰਦੀ ਲੱਗ ਚੁੱਕੀ ਆ, ਉਹ ਵੀ ਨਹੀਂ ਆਪਾਂ ਲੈ ਕੇ ਜਾ ਸਕਦੇ। ਸਿੰਪਲ ਸੂਟ ਸਲਵਾਰ ਅਤੇ ਸਿਰ ਤੇ ਚੁੰਨੀ ਹੋਣੀ ਲਾਜ਼ਮੀ ਹੈਗੀ ਆ। ਸੋ ਇਹ ਫੈਸਲੇ ਜਿਹੜੇ ਨੇ ਉਹ ਲਿੱਤੇ ਗਏ ਨੇ। ਸੋ ਇਹ ਮਾਰਕੀਟ ਦੇ ਵਿੱਚ ਖੜੇ ਆ, ਇਹ ਮਸ਼ਹੂਰ ਮਾਰਕੀਟ ਹੈਗੀ ਆ ਪੁਤਲੀ ਘਰ ਦੀ, ਸ਼ਿਮਲਾ ਮਾਰਕੀਟ ਹੈ, ਜਿੱਥੇ ਲਹਿੰਗਿਆਂ ਦਾ ਕਾਰੋਬਾਰ ਜਿਹੜਾ ਜੋਰਾਂ ਸ਼ੋਰਾਂ ਨਾਲ ਚੱਲਦੇ ਆ। ਜਿੰਨੇ ਵੀ Punjab ਦੇ ਅੰਮ੍ਰਿਤਸਰ ਦੇ ਲਾਗੇ ਛਾਗੇ ਦੇ ਜਿਹੜੇ ਪਿੰਡ ਦੇ ਲੋਕ ਨੇ, ਉਹ ਇਹ ਮਾਰਕੀਟ ਦੇ ਵਿੱਚ ਆ ਕੇ ਆਪਣੇ ਕਾਰੋਬਾਰ ਜਿਹੜੇ ਨੇ ਉਹ ਇੱਥੇ ਆ ਕੇ ਚਲਾਉਂਦੇ ਨੇ ਤੇ ਇੱਥੇ ਆ ਕੇ ਖਰੀਦਦਾਰੀਆਂ ਕਰਦੇ ਨੇ। ਸੋ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਆ। ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਭਾਜੀ ਤੁਹਾਡਾ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਗੁਰਵਿੰਦਰ ਸਿੰਘ ਹੈ ਜੀ।
ਅੱਛਾ ਭਾਜੀ, ਜਿਹੜਾ ਫੈਸਲਾ ਲਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਸ਼੍ਰੀ ਹਜੂਰ ਸਾਹਿਬ ਤੋਂ, ਤਖਤ ਸ਼੍ਰੀ ਹਜੂਰ ਸਾਹਿਬ ਤੋਂ ਫੈਸਲਾ ਲਿੱਤਾ ਗਿਆ ਕਿ ਜਿਹੜੇ ਆਨੰਦ ਕਾਰਜ ਹੋਣਗੇ ਉਸ ਦੇ ਵਿੱਚ ਲਹਿੰਗੇ ਪਾਣੇ ਜਿਹੜੇ ਉਹ ਬੈਨ ਕਰ ਦਿੱਤੇ ਗਏ ਨੇ।
ਨਹੀਂ, ਉਹ ਉਹ ਤੇ ਫੈਸਲਾ ਬਹੁਤ ਵਧੀਆ, ਪਰ ਕਾਰੋਬਾਰ ਤੇ ਬਹੁਤ ਜ਼ਿਆਦਾ ਫਰਕ ਪਏਗਾ। ਸਾਡੀਆਂ ਦੁਕਾਨਦਾਰੀਆਂ ਨੇ ਇਸੇ ਚੀਜ਼ ਦੇ ਤੋਂ ਚੱਲਦੀਆਂ ਪਈਆਂ ਨੇ, ਤੇ ਜੇ ਇਹੋ ਚੀਜ਼ਾਂ ਸਾਡੀਆਂ ਬੰਦ ਹੋ ਗਈਆਂ ਤੇ ਸਾਡੇ ਤੇ ਕਾਰੋਬਾਰ ਠੱਪ ਹੋ ਜਾਣਗੇ ਫਿਰ ਸਾਰੇ ਹੀ।
ਪਰ ਜੇਕਰ ਜਿਸ ਤਰੀਕੇ ਨਾਲ ਗੱਲ ਕਰ ਲਈਏ ਕਿ ਸੂਟ ਸਲਵਾਰ ਦਾ ਇੱਕ ਰੀਤੀ ਰਿਵਾਜ ਜਿਵੇਂ ਪੁਰਾਣੇ ਰਿਵਾਜਾਂ ਨਾਲ ਚੱਲਦਾ ਸੀਗਾ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਸਾਦਗੀ ਅਪਣਾਉਣ ਦੀ ਗੱਲ ਕੀਤੀ ਗਈ, ਸੋ ਉਸ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਉਹ ਤਾਂ ਬਹੁਤ ਵਧੀਆ ਗੱਲ ਹੈ ਜੀ। ਸਾਦਗੀ ਤਾਂ ਬਹੁਤ ਸੋਹਣਾ ਚੀਜ਼ ਹੈ। ਵੀਡੀਓ ਬਣਦੀਆਂ ਨੇ ਵਿਆਹਾਂ ਸ਼ਾਦੀਆਂ ਦੇ ਵਿੱਚ, ਸਾਦਗੀ ਦੇ ਵਿੱਚ ਬਹੁਤ ਵਧੀਆ ਵੀਡੀਓ ਬਣੇਗੀ, ਪਰ ਪ੍ਰਭਾਵ ਪੈਂਦਾ ਸਾਡੇ ਕਾਰੋਬਾਰ ਤੇ ਕਾਫੀ ਕੰਮ ਪਏਗਾ।
ਪਰ ਲੱਗਦਾ ਨਹੀਂ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਲਹਿੰਗੇ ਦੀਆਂ ਖਰੀਦਦਾਰੀਆਂ ਹੁੰਦੀਆਂ, ਹੁਣ ਉੱਥੇ ਸੂਟਾਂ ਦੀ ਖਰੀਦਦਾਰੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ?
ਹਾਂਜੀ ਹਾਂਜੀ ਹਾਂ, ਸੂਟ ਦੀ ਕਾਫੀ ਹੁਣ ਸਾਡੇ ਤੋਂ ਅੱਠ ਦਸ ਦਿਨ ਹੋ ਗਏ ਆ, ਕਾਫੀ ਗਾਹਕ ਆਉਂਦੇ ਆ ਜਿਹੜੇ ਸੂਟ ਦੀ ਖਰੀਦਦਾਰੀ ਕਰਦੇ ਆ। ਉਹ ਦੱਸਦੇ ਨਾਲ ਵੀ ਇਸ ਤਰ੍ਹਾਂ ਇਸ ਤਰ੍ਹਾਂ ਲਹਿੰਗੇ ਦਾ ਜਿਹੜਾ ਪ੍ਰਭਾਵ ਜਿਹੜਾ ਕਢਾ ਕੇ ਸੂਟ ਵਧੀਆ ਤੋਂ ਵਧੀਆ ਸੂਟ ਵੀ ਜਿਹੜਾ ਨਾ ਲਹਿੰਗੇ ਦੇ ਬਰਾਬਰ ਹੀ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਤੱਕ ਸੂਟ ਹੁੰਦਾ, ਐਸੀ ਗੱਲ ਨਹੀਂ ਕੋਈ।
ਬਿਲਕੁਲ।
ਤੇ ਗਾਹਕ ਦੀ ਖਰੀਦਦਾਰੀ ਇਹੋ ਹੀ ਆ ਵੀ ਸੂਟ ਵੀ ਸੋਹਣਾ ਲੱਗੇਗਾ, ਸੂਟ ਦੇ ਨਾਲ ਤੇ ਬਹੁਤ ਵਧੀਆ ਚੀਜ਼ ਬਣੇਗੀ ਇਹਦੀ। ਇਹ ਸਾਡੇ Punjab ਦੇ ਵਿੱਚ ਤਾਂ ਸਾਰੇ ਲਾਗੂ ਹੋਣਾ ਚਾਹੀਦਾ ਇਹੋ ਚੀਜ਼।
ਹੋਰ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਹਾਂ, ਸੁਨੇਹਾ ਹੋਏ ਮੈਂ ਤੇ ਆਪਣੇ ਸਾਰੇ ਪਰਿਵਾਰ ਜਿੰਨਾ ਵੀ Punjab ਹੈ, Punjab ਦੇ ਸਾਰੇ ਮੈਂਬਰਾਂ ਨੂੰ ਇਹੋ ਕਹਾਂਗਾ ਵੀ ਸੂਟ ਦਾ ਪਹਿਰਾਵਾ ਜਿਹੜਾ ਬਹੁਤ ਵਧੀਆ, ਬਹੁਤ ਸੋਹਣਾ ਵਾ। ਜੋ ਹਜ਼ੂਰ ਸਾਹਿਬ ਹੋਰਾਂ ਨੂੰ ਉਧਰੋਂ ਆਰਡਰ ਆਇਆ ਵਾ ਉਹ ਬਹੁਤ ਵਧੀਆ ਨਿਕਲਿਆ ਵਾ, ਉਹਨੂੰ ਤੁਸੀਂ ਮੰਨੋ ਤੇ ਸਾਰਾ ਆਪਣਾ ਜੋ ਵੀ ਸੂਟ ਦਾ ਪਹਿਰਾਵਾ ਵਾ ਉਹਨੂੰ ਤੁਸੀਂ ਲਾਗੂ ਕਰੋ।
ਇੱਕ ਫੈਸਲਾ ਹੋਰ ਲਿੱਤਾ ਗਿਆ ਕਿ ਜੇਕਰ ਕਾਰਡ ਜਿਹੜੇ ਛਪਦੇ ਨੇ, ਸੱਦਾ ਪੱਤਰ ਜਿਹੜੇ ਛਪਦੇ ਨੇ ਵਿਆਹ ਵਾਸਤੇ, ਗੁਰਸਿੱਖ ਪਰਿਵਾਰਾਂ ਦੇ ਵਿੱਚ ਇੱਕ ਆਪਣੀ ਪਹਿਚਾਣ ਹੁੰਦੀ ਹੈ, ਨਾਮ ਦੇ ਪਿੱਛੇ ਸਿੰਘ ਅਤੇ ਕੌਰ ਲੱਗਣਾ ਚਾਹੀਦਾ। ਸੋ ਉਹ ਵੀ ਲਾਜ਼ਮੀ ਕਰ ਦਿੱਤਾ ਗਿਆ ਹੈ ਕਿ ਨਾਮ ਦੇ ਪਿੱਛੇ ਸਿੰਘ ਅਤੇ ਕੌਰ ਜ਼ਰੂਰ ਲਾਉਣਾ ਹੈ, ਨਹੀਂ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ।
ਹਾਂ, ਨਹੀਂ ਜੀ, ਇਹ ਤਾਂ ਬਹੁਤ ਵਧੀਆ ਲਾਣਾ ਚਾਹੀਦਾ ਕਿ ਜੋ ਚੀਜ਼ ਸਾਡੇ ਸਾਡਾ ਨਾਂ ਗੁਰਵਿੰਦਰ ਸਿੰਘ ਹੈ, ਗੁਰਵਿੰਦਰ ਸਿੰਘ ਲੱਗਣਾ ਚਾਹੀਦਾ।
ਰਜਿੰਦਰ ਕੌਰ ਆ, ਰਜਿੰਦਰ ਕੌਰ ਲਿਖਣਾ ਚਾਹੀਦਾ। ਉਹ ਤੇ ਬਿਲਕੁਲ ਬਹੁਤ ਵਧੀਆ। ਜੁਰਮਾਨਾ ਹੋਣਾ ਚਾਹੀਦਾ ਇਸ ਗੱਲ ਦੇ ਵਿੱਚ ਵੀ ਜਿਹੜਾ ਨਹੀਂ ਲਿਖਦਾ ਉਹਨੂੰ ਜੁਰਮਾਨਾ ਹੋਣਾ ਚਾਹੀਦਾ। ਵੈਸੇ ਤਾਂ ਹਰ ਮੈਂਬਰ ਨੂੰ ਲਿਖਾਉਣਾ ਚਾਹੀਦਾ, ਜੋ ਵੀ ਮਰਿਆਦੇ ਦੇ ਮੁਤਾਬਕ ਆ, ਉਹ ਸਾਰਾ ਬਿਲਕੁਲ ਸਹੀ ਸਹੀਗਾ, ਉਹ ਹੋਣਾ ਚਾਹੀਦਾ ਇਸ ਤਰ੍ਹਾਂ ਹੀ।
ਜੀ ਜੀ ਤਾਂ ਬਿਲਕੁਲ ਕਿਤੇ ਨਾ ਕਿਤੇ ਫੈਸਲਾ ਜਿਹੜਾ ਆ, ਲੋਕਾਂ ਦਾ ਕਹਿਣਾ ਹੈ ਕਿ ਬਿਲਕੁਲ ਪੂਰਨ ਤੌਰ ਤੇ ਸਹੀ ਲਿੱਤਾ ਗਿਆ ਆ। ਕੋਈ ਵੀ ਗੱਲ ਕਰ ਲਈਏ, ਜੇਕਰ ਲਹਿੰਗੇ ਨੂੰ ਲੈ ਕੇ ਬੈਨ ਦੀ ਜਿਹੜੀ ਆਪਾਂ ਜਿਹੜੀ ਇਹ ਪਾਬੰਦੀ ਲੱਗੀ ਹੋਈ ਆ, ਇਹਨੂੰ ਬੰਦ ਕਰ ਦਿੱਤਾ ਗਿਆ ਪੂਰਨ ਤੌਰ ਤੇ ਕਿ ਗੁਰੂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਹਿੰਗੇ ਦੇ ਨਾਲ ਲਾਵਾਂ ਨਹੀਂ ਲਿੱਤੀਆਂ ਜਾਣਗੀਆਂ। ਸੋ ਹੁਣ ਜਿਹੜਾ ਫੈਸਲਾ ਪੰਜ ਪਿਆਰਿਆਂ ਦੀ ਅਗਵਾਈ ਹੇਠ ਲਿੱਤਾ ਗਿਆ ਆ, ਬਿਲਕੁਲ ਸਹੀ ਲਿੱਤਾ ਗਿਆ। ਲੋਕਾਂ ਦਾ ਕਹਿਣਾ ਆ ਕਿ ਜਿਵੇਂ ਖਾਸ ਫਰਕ ਤਾਂ ਨਹੀਂ ਪੈਣ ਵਾਲਾ, ਕਿਤੇ ਨਾ ਕਿਤੇ ਲੋਕਾਂ ਦਾ ਇਹ ਵੀ ਕਹਿਣਾ ਕਿ ਖਾਸ ਫਰਕ ਵੀ ਪਏਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸ਼ਾਇਦ ਸੂਟ ਖਰੀਦਣਾ ਜ਼ਿਆਦਾ ਸ਼ੁਰੂ ਕਰ ਦੇਣਗੇ, ਕਿਉਂਕਿ ਲਹਿੰਗੇ ਦੀ ਗੱਲ ਕਰ ਲਈਏ ਤਾਂ ਲਹਿੰਗੇ ਆਮ ਤੌਰ ਤੇ ਪੰਜਾਬ ਦੇ ਵਿੱਚ ਜ਼ਿਆਦਾ ਚੱਲਦੇ ਹੀ ਹੈਗੇ ਨੇ। ਬਾਹਰ ਦੀ ਸਟੇਟਾਂ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਸੂਟਾਂ ਦੇ ਨਾਲ ਵੀ ਲਾਵਾਂ ਲਿੱਤੀਆਂ ਜਾਂਦੀਆਂ ਨੇ, ਪਰ ਹੁਣ ਇਹ ਪਾਬੰਦੀ ਲੱਗ ਚੁੱਕੀ ਆ ਕਿ ਖਾਸ ਤੌਰ ਤੇ ਸਿੰਪਲ ਸਾਦਗੀ ਜਿਹੜੀ ਆ ਗੁਰੂ ਮਹਾਰਾਜ ਦੇ ਘਰ ਦੇ ਵਿੱਚ ਵਰਤੀ ਜਾਵੇ, ਗੁਰਮਰਿਆਦਾ ਦਾ ਜਿਹੜਾ ਖਾਸ ਧਿਆਨ ਰੱਖਿਆ ਜਾਵੇ, ਕਿਉਂਕਿ ਜਦੋਂ ਲਹਿੰਗੇ ਪਾ ਕੇ ਆਪਾਂ ਲਾਵਾਂ ਲੈਂਦੇ ਆ ਤਾਂ ਕਈ ਤਰ੍ਹਾਂ ਦੀਆਂ ਦਿੱਕਤਾਂ ਜਿਹੜੀਆਂ ਨੇ ਉਹ ਝੱਲਣੀਆਂ ਪੈਂਦੀਆਂ ਨੇ। ਜਦੋਂ ਲੜਕੀ ਮੱਥਾ ਟੇਕਣਾ ਹੁੰਦਾ ਤੇ ਕਈ ਵਾਰ ਲਹਿੰਗੇ ਨਾਲ ਮੱਥਾ ਨਹੀਂ ਟੇਕਿਆ ਜਾਂਦਾ, ਝੁਕਿਆ ਨਹੀਂ ਜਾਂਦਾ, ਜਾਂ ਲਾਵਾਂ ਫੇਰੇ ਲੈਣੇ ਹੋਣ ਤਾਂ ਕਈ ਵਾਰੀ ਲਹਿੰਗਾ ਜਿਹੜਾ ਆ ਪਰਿਵਾਰਕ ਮੈਂਬਰ ਦੇ ਜਿਹੜੇ ਚਾਰ ਜੀ ਨੇ ਉਹ ਲਹਿੰਗਾ ਫੜ ਕੇ ਕੁੜੀ ਨੂੰ ਬਿਠਾਉਂਦੇ ਨੇ। ਸੋ ਉਸ ਨੂੰ ਲੈ ਕੇ ਇੱਕ ਫੈਸਲਾ ਜਿਹੜਾ ਆ ਹੁਣ ਉਹ ਵਧੀਆ ਲਿੱਤਾ ਗਿਆ ਆ। ਕਈ ਵਾਰ ਜਿਹੜੇ ਲਹਿੰਗੇ ਦੇ ਖਰਚੇ ਨੇ ਉਹ ਬਚ ਸਕਦੇ ਨੇ, ਉਹਦੇ ਨਾਲ ਕਿਸੇ ਗਰੀਬ ਪਰਿਵਾਰ ਦੀ ਮਦਦ ਹੋ ਸਕਦੀ ਹੈ। ਸੋ ਦੇਖਦੇ ਹੁਣ ਪੰਜਾਬ ਦੇ ਕਾਰੋਬਾਰ ਜਿਹੜੇ ਹੈਗੇ ਨੇ ਲੋਕਾਂ ਦੇ, ਉਹ ਕਿੰਨੇ ਕੁ ਵਧੀਆ ਚੱਲਦੇ ਨੇ ਜਾਂ ਕੀ ਖਾਸ ਫਰਕ ਰਹੇਗਾ ਤੇ ਲੋਕ ਇਸ ਨੂੰ ਕਿੰਨਾ ਕੁ ਫੋਲੋ ਕਰਦੇ ਨੇ। ਕੈਮਰਾਮੈਨ ਮਨੋਜ ਦੇ ਨਾਲ ਮੈਂ Simardeep Singh, news living India news, Amritsar.